ਇਸ਼ਟਮ ਵੱਡੀ ਖਬਰ ਆ ਰਹੀ ਹੈ ਪੰਡੋਰ ਡੈਮ ਨੂੰ ਲੈ ਕੇ ਪੰਡੋਰ ਡੈਮ ਦੇ ਪੰਜ ਗੇਟ ਖੋਲ ਦਿੱਤੇ ਗਏ ਹਨ ਜਿਸ ਕਾਰਨ ਬਿਆਸ ਨਦੀ ਵਿੱਚ ਵਧ ਗਿਆ ਹੈ ਪਾਣੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਛਾਲਾ ਮਾਰਦਾ ਹੋਇਆ ਪਾਣੀ ਅੱਗੇ ਨੂੰ ਵਧਦਾ ਜਾ ਰਿਹਾ ਹੈ ਲੇਕਿਨ ਹੁਣ ਜਿਸ ਤਰੀਕੇ ਨਾਲ ਪੰਡੋਰ ਡੈਮ ਦੇ ਪੰਜ ਗੇਟ ਖੋਲੇ ਹਨ ਤੇ ਬਿਆਸ ਨਦੀ ਦੇ ਵਿੱਚ ਜਿਹੜਾ ਪੱਧਰ ਵਧਿਆ ਹੈ ਪਾਣੀ ਦਾ ਉਸ ਕਾਰਨ ਬਿਆਸ ਨਦੀ ਦੇ ਕੋਲ ਜਾਣ ਨੂੰ ਮਨਾਹੀ ਕਰ ਦਿੱਤੀ ਗਈ ਹੈ ਲੋਕਾਂ ਲਈ ਵੱਡਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਜੇ ਕੋਈ ਬਿਆਸ ਨਦੀ ਦੇ ਕੋਲ ਜਾਂ ਦਰਿਆ ਦੇ ਕੋਲ ਰਹਿੰਦਾ ਵੀ ਹੈ ਤਾਂ ਵੀ ਬਿਆਸ ਨਦੀ ਦੇ ਕੋਲ ਜਾਣ ਤੋਂ ਵੱਡੀ ਮਨਾਹੀ ਕੀਤੀ ਗਈ ਹੈ ਕਿ ਜਿਹੜੇ ਪੰਡੋਰ ਡੈਮ ਦੇ ਜਿਹੜੇ ਪੰਜ ਗੇਟ ਖੋਲੇ ਗਏ ਸਨ ਉਸ ਕਾਰਨ ਬਿਆਸ ਨਦੀ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਜਿਹੜਾ ਵੱਧ ਚੁੱਕਾ ਹੈ ਪਾਰਾ ਵੱਧ ਚੁੱਕਾ ਹੈ ਇਸ ਨੂੰ ਦੇਖਦੇ ਹੋਏ BBMB ਨੇ ਵੀ ਆਪਣਾ ਇੱਕ ਵੱਡਾ ਐਕਸ਼ਨ ਲਿਆ ਹੈ BBMB ਨੇ ਵੀ 4200 ਕਿਊਸਿਕ ਪਾਣੀ ਛੱਡ ਦਿੱਤਾ ਹੈ ਸੋ ਜਿਸ ਤਰੀਕੇ ਨਾਲ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ BBMB ਪ੍ਰਸ਼ਾਸਨ ਨੇ ਵੀ ਵੱਡਾ ਐਕਸ਼ਨ ਲਿਆ ਹੈ 42000 ਕਿਊਸਿਕ ਪਾਣੀ ਉਹਨਾਂ ਨੇ ਵੀ ਛੱਡ ਦਿੱਤਾ ਹੈ ਜਿਸ ਕਾਰਨ ਹੁਣ ਲੋਕਾਂ ਨੂੰ ਜਿਹੜਾ ਲੋਕਾਂ ਲਈ ਵੱਡਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਜੇ ਕੋਈ ਬਿਆਸ ਨਦੀ ਦੇ ਕੋਲ ਜਾਂਦਾ ਹੈ ਜਾਂ ਬਿਆਸ ਦਰਿਆ ਦੇ ਕੋਲ ਰਹਿੰਦਾ ਹੈ ਤਾਂ ਉਸ ਵੱਲ ਨਾ ਜਾਈਓ ਕਿਉਂਕਿ ਮਨਾਹੀ ਕਰ ਦਿੱਤੀ ਗਈ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦਾ ਉਛਾਲ ਦੇਖ ਸਕਦੇ ਹੋ ਜਿਹੜਾ ਪਾਰਾ ਹੈ ਪਾਰੇ ਤੋਂ ਉੱਤੇ ਪਾਣੀ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ ਸੋ ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਬਾਰਿਸ਼ ਨੂੰ ਲੈ ਕੇ ਤੇ ਪਾਣੀ ਦੇ ਜਿਹੜਾ ਵਾਧਾ ਪੱਧਰ ਹੈ ਉਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਵੱਡੇ ਕਦਮ ਚੁੱਕੇ ਹਨ ਜਿਹੜਾ ਪੰਡੋਰ ਡੈਮ ਦੇ ਪੰਜ ਗੇਟ ਖੋਲੇ ਹਨ